ਕਾਹਦੀ ਭਰਤੀ ਦੇਖਣੀ ਹੈਗੀ?
ਮੈਂ ਪੰਜਾਬ ਪੁਲਿਸ ਦੀ ਜੀ।
ਲੱਗਦਾ ਵੀ ਹੋ ਜਾਓਗੇ?
ਹਾਂਜੀ, ਉਮੀਦ ਹੈਗੀ ਆ।
ਸਭ ਤੋਂ ਪਹਿਲਾਂ ਤਾਂ ਬਾਈ ਆਹ ਬਾਈਆਂ ਨੂੰ ਦਿਓ ਮੁਬਾਰਕਾਂ, ਇੰਡੀਅਨ ਆਰਮੀ ਦੇ ਵਿੱਚ ਬਾਈ ਉਰੀ ਭਰਤੀ ਹੋਏ ਨੇ। ਕਰਵਾਉਣ ਵਾਲਾ ਪ੍ਰਮਾਤਮਾ ਹੁੰਦਾ, ਪਰ ਜਰੀਆ ਬਣਿਆ ਆਹ ਬਾਈ ਰਵੀ, ਜੋ ਕਿ ਬਰਨਾਲਾ ਸ਼ਹਿਰ ਦੇ ਵਿੱਚ। ਬਾਈ ਤੁਸੀਂ ਬਾਈ ਕਿੱਦਾਂ ਇਹਨਾਂ ਨਾਲ ਮੇਲ ਜੋਲ ਹੋਇਆ, ਪਹਿਲਾਂ ਤਾਂ ਇਹ ਦੱਸੋ।
ਆਪਣੀ ਭਾਰਤ ਸੈਨਿਕ ਅਕੈਡਮੀ ਹੈ ਬਰਨਾਲਾ, ਜਿਹੜੀ ਆਪਾਂ ਤਿਆਰੀ ਕਰਾਉਂਦੇ ਆ ਆਰਮੀ, ਪੰਜਾਬ ਪੁਲਿਸ, SSC, BSF, ਸਾਰੀਆਂ ਭਰਤੀਆਂ ਦੀ ਤਿਆਰੀ ਕਰਵਾਉਂਦੇ ਹਾਂ ਆਪਾਂ।
ਅੱਛਾ, ਪੇਪਰ ਵਗੈਰਾ ਦੀ ਵੀ ਆਪ ਤਿਆਰੀ ਕਰਾਉਣਾ ਬਾਈ?
ਸਾਰੇ ਕਾਸੇ ਦੀ, ਹਾਂ, ਪੇਪਰ ਦੀ, ਫਿਜ਼ੀਕਲ ਦੀ, ਸਾਰੇ ਤਿਆਰੀ ਕਰਵਾਉਂਦੇ ਆ।
ਜਿਵੇਂ ਬਾਈ ਇਹ ਤਾਂ ਆ ਗਏ ਮੁੰਡੇ ਹਨਾ, ਇੱਧਰ ਕੁੜੀਆਂ ਖੜੀਆਂ ਨੇ, ਭੈਣਾਂ ਖੜੀਆਂ ਨੇ, ਇਹਨਾਂ ਨੂੰ ਵੀ ਤਿਆਰੀ ਕਰਵਾਉਣੇ ਹੋਗੇ?
ਹਾਂਜੀ ਹਾਂ, ਇਹਨਾਂ ਦਾ ਵੀ ਸੇਮ ਪ੍ਰੋਸੈਸ ਹੀ ਹੈ।
ਤੇ ਆਜੋ ਬਾਈ, ਤੁਰੇ ਚੱਲਦੇ, ਨਾਲੇ ਗੱਲਾਂ ਬਾਤਾਂ ਕਰਦੇ ਆਂਗੇ। ਕਿੰਨੇ ਕੁ ਟਾਈਮ ਦੀ ਬਾਈ ਆਪਣੀ ਜਿਹੜੀ ਟ੍ਰੇਨਿੰਗ ਆ ਤੁਸੀਂ ਦਿੰਦੇ ਹੋਗੇ?
ਆਪਣੀ ਟ੍ਰੇਨਿੰਗ 3 ਤੋਂ 4 ਮਹੀਨੇ ਟ੍ਰੇਨਿੰਗ ਹੁੰਦੀ ਆ।
ਅੱਛਾ।
ਉਹਦੇ ਵਿੱਚ ਬੱਚਾ ਫਿਜ਼ੀਕਲ ਦੀ ਤਿਆਰੀ, ਪੇਪਰ ਦੀ ਤਿਆਰੀ ਵੀ A to Z ਸਾਰਾ ਕੁਝ ਸਿੱਖ ਜਾਂਦਾ।
ਫਿਰ ਬਾਈ ਕਈ ਵਾਰ ਕੋਈ ਦੂਰੋਂ ਵੀ ਹੋਣਗੇ ਹਨਾ, ਜਿਵੇਂ ਭੈਣਾਂ ਖੜੀਆਂ ਨੇ, ਬਾਈ ਹੋਰੀ ਖੜੇ ਨੇ,
ਹਾਂ ਹਾਂ, ਬਹੁਤ ਦੂਰ, ਸਾਰੇ ਅਲੱਗ-ਅਲੱਗ ਸ਼ਹਿਰਾਂ ਤੋਂ ਨੇ, ਲੁਧਿਆਣਾ, ਗੁਰਦਾਸਪੁਰ, ਅੰਮ੍ਰਿਤਸਰ, ਸਾਰੇ ਇੱਥੇ ਨੇ ਸਟੇ ਆ।
ਤੇ
ਇੱਥੇ ਬੱਚਿਆਂ ਨੂੰ ਖਾਣਾ ਦਿੱਤਾ ਜਾਂਦਾ ਗਾ, ਪ੍ਰੈਕਟਿਸ ਕਰਵਾਈ ਜਾਂਦੀ ਆ, ਰਹਿਣ ਲਈ ਰਿਹਾਇਸ਼ ਮਿਲਦੀ ਆ, ਸਾਰਾ ਕੁਝ ਮਿਲਦਾ ਇੱਥੇ।
ਜਾਣੀ ਕਿ ਸਾਰੇ ਪ੍ਰਬੰਧ ਤੁਹਾਡੇ ਆਪਦੇ ਨੇ।
ਹਾਂਜੀ ਹਾਂ।
ਇੱਕ ਤਾਂ ਬਾਈ ਹੋ ਗਈ ਆਪਣੀ ਫੌਜ ਵਾਲੀ ਹੈ ਨਾ ਜਿਹੜੀ ਤਿਆਰੀ ਕਰਵਾਉਣੀ ਹੋਗੀ, ਹੋਰ ਕਿਹੜੀਆਂ ਕਿਹੜੀਆਂ ਫੌਜ ਤੋਂ ਬਿਨਾਂ ਤਿਆਰੀਆਂ ਕਰਵਾਉਣੇ ਹੋਗੇ?
ਹਾਂਜੀ ਹਾਂ। ਫੌਜ ਤੋਂ ਬਿਨਾਂ ਪੰਜਾਬ ਪੁਲਿਸ ਦੀ, ਚੰਡੀਗੜ੍ਹ ਪੁਲਿਸ ਦੀ, CRPF ਦੀ, BSF ਦੀ, ਨੇਵੀ ਹੋਈ, ਜਿੰਨੀਆਂ ਵੀ ਨੇਵੀ ਦੀ ਭਰਤੀ ਜਿੰਨੇ ਵੀ ਹੁੰਦੀ ਆ, ਸਾਰੀ ਤਿਆਰੀ ਕਰਵਾਉਂਦੇ ਆ A to Z।
ਹਾਂਜੀ। ਤੇ ਬਾਈ ਤੁਹਾਨੂੰ ਇਹਨਾਂ ਬਾਰੇ ਕਿਵੇਂ ਕਹਿ ਸਕਦਾ ਵੀ ਕਿਵੇਂ ਨੌਲੇਜ ਆ, ਕੀ ਤੁਸੀਂ ਆਪ ਕੋਈ ਜੋਬ ਵਗੈਰਾ ਕਰਦੇ ਹੋ ਪਹਿਲਾਂ?
ਜੋ ਵੀ ਆਪਣੀ ਇਸ ਸਟੱਡੀ ਕੀਤੀ ਹੋਈ ਹੈ ਫਿਜ਼ੀਕਲ, ਬਾਕੀ ਜੋ ਆਪਾਂ ਟੀਚਿੰਗ ਕਰਵਾਉਂਦੇ ਹਾਂ ਆਪਣੀ, ਉਹਦੀ ਵੀ ਸਟੱਡੀ ਕੀਤੀ ਹੋਈ ਹੈ।
ਅੱਛਾ।
ਉਹਦਾ ਆਪ ਆਰਮੀ 'ਚ ਗੇਮ ਕਰਕੇ ਆਇਆ ਮੈਂ, ਠੀਕ ਆ ਨਾ?
ਹਾਂਜੀ,
ਤੇ ਮੈਂ basketball, boxing, netball international medal ਆ।
ਚਲੋ ਵਧੀਆ ਗੱਲ ਆ ਬਾਈ। ਕਰ ਲਈ ਸਟੂਡੈਂਟਾਂ ਨਾਲ ਇੱਕ ਦੋ ਗੱਲਾਂ ਬਾਤਾਂ।
ਹਾਂਜੀ ਹਾਂ।
ਬਾਈ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਬਾਈ ਬਹੁਤ ਬਹੁਤ ਮੁਬਾਰਕਾਂ। ਕਿਹੜਾ ਪਿੰਡ ਹੈ ਜੀ?
ਸੰਘੇੜਾ ਬਾਈ।
ਤੇ ਸਾਰੀ ਤਿਆਰੀ ਕੀਤੀ, ਜਾਣੀ ਕਿ ਪੜ੍ਹਾਈ ਦੀ ਤਿਆਰੀ ਵੀ ਕੀਤੀ ਪੇਪਰ ਦੀ,
ਹਾਂਜੀ ਬਾਈ, ਹਾਂਜੀ, ਸਾਰੇ ਕਾਗਜ਼ ਪੇਪਰ ਦੀ, ਫਿਜ਼ੀਕਲ ਦੀ, ਸਾਰੇ ਕਾਗਜ਼ ਦੀ ਬਾਈ ਕੋਈ
ਤੇ ਫਿਰ ਰਹਿੰਦੇ ਹੋਸਟਲ 'ਚ ਜਾਂ ਘਰ ਜਾਂਦੇ?
ਨਾ, ਲੋਕਲ ਹੀ ਸੀਗਾ।
ਅੱਛਾ, ਆਪਣਾ ਕਿਹੜਾ ਪਿੰਡ ਹੈ ਜੀ ਬਾਈ?
ਮੇਰਾ ਚੱਠਾ ਨੇੜਾ, ਸੰਗਰੂਰ ਡਿਸਟ੍ਰਿਕਟ ਦਾ।
ਤੇ ਇੱਥੇ ਰਿਹਾਇਸ਼ ਸੀ ਤੁਹਾਡੀ ਜਾਂ ਫਿਰ ਬਾਈ?
ਮੈਂ ਮੇਰੀ ਭੂਆ ਕੋਲ ਰਹਿੰਦਾ ਸੀ ਇੱਥੇ ਅਪ ਡਾਊਨ ਕਰ।
ਕਿੰਨਾ ਟਾਈਮ ਤਿਆਰੀ ਕੀਤੀ ਹੈਗੀ?
ਮੈਂ 1.5 2 ਸਾਲ ਤਿਆਰੀ ਕੀਤੀ।
ਆਪਾਂ ਬਾਈ ਜੀ
ਮੈਂ ਵੀਰੇ ਲੁਧਿਆਣਾ ਜ਼ਿਲ੍ਹਾ ਸਵੱਦੀ ਕਲਾਂ ਪਿੰਡ ਆ ਜੀ।
ਫਿਰ ਆਉਣ ਜਾਣ ਦਾ ਔਖਾ ਹੋਊ ਬਾਈ
ਹਾਂਜੀ ਵੀਰੇ, ਇੱਥੇ ਹੀ ਰਹਿਣ ਸਹਿਣ ਇੱਥੇ ਹੀ ਕਰਦੇ ਸੀ।
ਹੋਸਟਲ 'ਚ?
ਹਾਂਜੀ ਹਾਂਜੀ।
ਖਾਣ ਪੀਣ ਦਾ ਪ੍ਰਬੰਧ ਕਿਵੇਂ ਆ?
ਖਾਣ ਪੀਣ ਦਾ ਪੂਰਾ ਵਧੀਆ ਹੀ ਚੱਲਦਾ।
ਤੇ ਪੇਪਰ ਦੀ ਤਿਆਰੀ ਵੀ ਇਹਨਾਂ ਤੋਂ ਕਰੀ ਹੈਗੀ?
ਹਾਂਜੀ ਹਾਂਜੀ, ਪੇਪਰ ਦੀ ਤਿਆਰੀ ਪੂਰੀ ਵਧੀਆ ਕਰਾਉਂਦੇ ਜੀ।
ਕਿੰਨਾ ਕੁ ਟਾਈਮ ਤਿਆਰੀ ਕੀਤੀ?
ਤਿਆਰੀ ਜੀ, ਪੇਪਰ ਦੀ ਤਿਆਰੀ 2 ਕੁ ਮਹੀਨੇ ਕੀਤੀ ਆ ਜੀ, ਬਾਕੀ ਉਹ ਫਿਜ਼ੀਕਲ ਦੀ ਤਿਆਰੀ ਲੈਂਦੇ ਰਹੇ ਹਾਂ ਜੀ।
ਫਿਜ਼ੀਕਲ ਦੀ ਤਿਆਰੀ, ਜਾਣੀ ਕਿ ਪਹਿਲੀ ਭਰਤੀ ਤੇ ਭਰਤੀ ਹੋ ਗਏ।
ਹਾਂਜੀ ਹਾਂਜੀ। ਨਹੀਂ, ਸੈਕਿੰਡ ਭਰਤੀ 'ਚ ਭਰਤੀ ਹੋਏ ਸੀ।
ਆਪਾਂ ਜੀ
ਮੈਂ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਤਲਵੰਡੀ ਕਲਾਂ।
ਤੇ ਖੁਸ਼ੀ ਆ ਪੂਰੀ ਬਾਈ ਹੁਣ ਵੀ ਆਪਦੇ ਪੈਰਾਂ ਤੇ ਖੜੇ ਹੋ ਕੇ ਕਾਮਯਾਬ ਹੋਵੋਗੇ ਜ਼ਿੰਦਗੀ 'ਚ।
ਪੂਰੇ ਵਧੀਆ।
ਵਧੀਆ, ਬਹੁਤ ਬਹੁਤ ਮੁਬਾਰਕਾਂ ਬਾਈ। ਆਪਾਂ ਬਾਈ?
ਬਰਨਾਲੇ ਜ਼ਿਲ੍ਹੇ ਪਿੰਡ ਭੈਣੀ ਜੱਸਾ ਜੀ।
ਅੱਛਾ ਬਾਈ, ਤੇ ਵਧੀਆ ਹੁਣ ਜਾਣੀ ਕਿ ਹੋ ਗਏ ਭਰਤੀ, ਖੁਸ਼ ਹੋ ਪੂਰੇ, ਪਰਿਵਾਰ ਖੁਸ਼ ਆ ਪੂਰਾ?
ਹਾਂਜੀ ਹਾਂਜੀ, ਪੂਰਾ ਘੈਂਟ। ਹਾਂਜੀ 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 ਹਾਂਜੀ।
ਆਪਣਾ ਪਿੰਡ ਬਾਈ?
ਬਰਨਾਲਾ ਜ਼ਿਲ੍ਹਾ ਜੀ, ਪਿੰਡ ਕਲਾਲਾ ਜੀ।
ਅੱਛਾ ਬਾਈ, ਕਿੱਥੇ ਡਿਊਟੀ ਅੱਜ ਕੱਲ੍ਹ?
ਅਸਾਮ।
ਤੇ ਕਿਹੜੀ ਭਰਤੀ ਆ ਆਪਣੀ ਜਿਹੜੀ ਬਾਈ ਤੁਸੀਂ ਹੋਈ?
ਅਗਨੀਵੀਰ।
ਅਗਨੀਵੀਰ। ਆਪਣਾ ਜੀ
ਮੂੰਹ ਪਿੰਡ ਜੀ, ਜ਼ਿਲ੍ਹਾ ਬਰਨਾਲਾ ਜੀ।
ਪੂਰਾ ਓਕੇ ਕੰਮ ਬਾਈ ਹੁਣ, ਜਾਣੀ ਕਿ ਲੱਗਦਾ ਵੀ ਜ਼ਿੰਦਗੀ 'ਚ ਕਾਮਯਾਬ ਹੋ ਗਏ।
ਹਾਂਜੀ ਹਾਂਜੀ। ਹਾਂਜੀ, ਬਹੁਤ ਖੁਸ਼ੀ ਜੀ।
ਤੇ ਬਾਈ ਜੇ ਕਿਸੇ ਨੇ ਹੋਰ ਗੱਲਬਾਤ ਕਰਨੀ ਹੋਵੇ ਮੰਨ ਲਓ ਹਨਾ ਟ੍ਰੇਨਿੰਗ ਸੰਬੰਧੀ?
ਹਾਂ, ਬਾਕੀ ਜੋ ਵੀ ਇਹਨਾਂ ਵਾਂਗੂ ਵਰਦੀ ਪਾਉਣਾ ਚਾਹੁੰਦੇ ਨੇ, ਭਰਤੀ ਹੋਣਾ ਚਾਹੁੰਦੇ ਨੇ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਨੇ। ਸਾਡੇ ਦਿੱਤੇ ਨੰਬਰ ਤੇ ਆਪਣੇ ਪੇਜ ਬਣਿਆ ਹੋਇਆ ਭਾਰਤ ਸੈਨਿਕ ਅਕੈਡਮੀ ਬਰਨਾਲਾ, ਉਹ 'ਤੇ ਮੈਸੇਜ ਕਰ ਸਕਦੇ ਨੇ, ਕਾਲ ਕਰ ਸਕਦੇ ਨੇ। ਬਾਕੀ ਅੱਗੇ ਹੁਣ ਬਹੁਤ ਭਰਤੀਆਂ ਆ ਰਹੀਆਂ ਨੇ, ਆਰਮੀ ਦੀਆਂ, ਚੰਡੀਗੜ੍ਹ ਪੁਲਿਸ ਦੀਆਂ, SSC ਦੀਆਂ।
ਹਾਂਜੀ।
ਜੇ ਉਹ ਭਰਤੀ ਹੋਣਾ ਚਾਹੁੰਦੇ ਨੇ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ।
ਕਿੰਨੇ ਕੁ ਸਟੂਡੈਂਟ ਬਾਈ ਇਸ ਟਾਈਮ ਆਪਣੇ ਕੋਲ ਹੈਗੇ ਨੇ?
ਸਟੂਡੈਂਟ ਆਪਣੇ ਤਾਂ ਵੈਸੇ 150-200 ਸਟੂਡੈਂਟ ਸੀ ਆਪਣੇ ਕੋਲੇ ਪੰਜਾਬ ਪੁਲਿਸ ਤੇ ਆਰਮੀ ਦਾ।
ਅੱਛਾ, ਹਾਂਜੀ ਹਾਂਜੀ।
ਹੁਣ ਪੰਜਾਬ ਪੁਲਿਸ ਦਾ ਪੇਪਰ ਹੋ ਗਿਆ, ਬੱਚੇ ਘਰੇ ਚੱਲ ਗਏ। ਹੁਣ ਆਪਣੇ ਕੋਲੇ ਆਰਮੀ ਤਿਆਰੀ ਕਰ ਰਹੇ ਨੇ ਬੱਚੇ, ਆਰਮੀ ਦੀ ਪੇਪਰ ਦੀ, ਫਿਜ਼ੀਕਲ ਦੀ, ਤੇ ਕੁਝ ਬੱਚੇ ਆਪਣੇ ਕੋਲੇ ਪੰਜਾਬ ਪੁਲਿਸ ਦੇ ਫਿਜ਼ੀਕਲ ਦੀ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਰਿਜ਼ਲਟ ਆ ਜਾਣਾ ਥੋੜ੍ਹੇ ਟਾਈਮ ਤੱਕ।
ਜੀ ਜਿਹੜੀ ਫਿਜ਼ੀਕਲ ਦੀ ਤਿਆਰੀ ਕਰਵਾਉਣੇ ਹੋਗੇ, ਕਿਹੜੇ ਟਾਈਮ ਤੇ ਕਰਵਾਉਣੇ ਹੋਗੇ, ਕਿੰਨਾ?
ਫਿਜ਼ੀਕਲ ਆਪਣੇ ਮਾਰਨਿੰਗ ਈਵਨਿੰਗ ਹੁੰਦਾ ਗਰਾਊਂਡ, ਸਵੇਰੇ 5 ਵਜੇ ਬੱਚਿਆਂ ਨੂੰ ਲਿਆਉਂਦੇ ਆਪਾਂ ਗਰਾਊਂਡ 'ਤੇ।
ਅੱਛਾ, ਕਿੰਨਾ ਕੁ ਟਾਈਮ ਤਿਆਰੀ ਕਰਵਾਉਣੇ ਫਿਰ?
ਘੰਟਾ ਡੇਢ ਘੰਟਾ ਪ੍ਰੈਕਟਿਸ ਹੁੰਦੀ ਹੈ ਬੱਚਿਆਂ ਦੀ।
ਜਿਹੜੀ ਪੇਪਰ ਦੀ ਤਿਆਰੀ ਕਰਵਾਉਣੇ ਹੋ ਬਾਈ, ਫਿਰ ਉਹ ਆਪ ਕਰਵਾਉਣੇ ਜਾਂ ਕੋਈ ਟੀਚਰ ਵਗੈਰਾ ਰੱਖੇ ਹੋਏ?
ਹਾਂ, ਉਹ ਖੁਦ ਵੀ ਕਰਵਾਉਂਦੇ ਤੇ ਟੀਚਰ ਵੀ ਰੱਖੇ ਹੋਏ ਆ।
ਚਲੋ ਵਧੀਆ ਗੱਲ ਆ ਬਾਈ। ਤੇ ਭੈਣਾਂ ਨੂੰ ਪੁੱਛ ਸਕਦੇ ਇੱਕ ਦੋ ਨੂੰ ਆਪਾਂ ਵੀ ਕਿਵੇਂ ਤਿਆਰੀ ਚੱਲਦੀ ਹੈਗੀ?
ਹਾਂਜੀ ਹਾਂ, ਪੁੱਛੋ।
ਕੀ ਕਰ ਭੈਣੇ, ਕਿਹੜਾ ਪਿੰਡ ਆ ਭੈਣੇ?
ਸਤਿ ਸ਼੍ਰੀ ਅਕਾਲ ਜੀ। ਪਿੰਡ ਮੋਹਰ ਸਿੰਘ ਵਾਲਾ ਜੀ।
ਤੇ ਇੱਥੇ ਰਹੇ ਆ ਜਾਂ ਫਿਰ ਡੇਲੀ ਅਪ ਡਾਊਨ ਕਰਦੇ ਹੋ?
ਨਹੀਂ, ਰਿਹਾਇਸ਼ ਹੈ ਜੀ।
ਹੋਸਟਲ 'ਚ ਰਹਿਣੇ ਹੋਗੇ?
ਹਾਂਜੀ।
ਕਿਵੇਂ ਆ ਖਾਣਾ ਪੀਣਾ ਇਹਨਾਂ ਦਾ?
ਬਹੁਤ ਵਧੀਆ ਜੀ, ਪੜ੍ਹਾਈ ਵੀ ਬਹੁਤ ਵਧੀਆ ਤੇ ਗਰਾਊਂਡ ਵੀ ਬਹੁਤ ਵਧੀਆ। ਪੜ੍ਹਨ ਵਾਸਤੇ ਟੀਚਰਸ ਰੱਖੇ ਹੋਏ ਨੇ ਤੇ ਖੁਦ ਮਿਹਨਤ ਕਰਦੇ ਆ ਤੇ ਟੀਚਰਸ ਵੀ ਮਿਹਨਤ ਕਰਾਉਂਦੇ ਨੇ, ਸਰ ਵੀ ਮਿਹਨਤ ਕਰਾਉਂਦੇ ਨੇ।
ਕਾਹਦੀ ਭਰਤੀ ਦੇਖਣੀ ਹੈਗੀ?
ਮੈਂ ਪੰਜਾਬ ਪੁਲਿਸ ਦੀ ਜੀ।
ਲੱਗਦਾ ਵੀ ਹੋ ਜਾਓਗੇ?
ਹਾਂਜੀ, ਉਮੀਦ ਹੈਗੀ ਆ।
ਯਾਨੀ ਕਿ ਵਧੀਆ ਸਿਖਾਉਂਦੇ ਆ ਨਾ।
ਹਾਂਜੀ ਸਰ।
ਤੁਸੀਂ ਭੈਣੇ ਕਿਹੜਾ ਪਿੰਡ ਹੈਗਾ?
ਪਾਤੜਾਂ ਸ਼ਹਿਰ ਜੀ।
ਫਿਰ ਰਿਹਾਇਸ਼ ਤੁਹਾਡੀ ਵੀ ਇੱਥੇ ਹੈਗੀ?
ਹਾਂਜੀ, ਰਿਹਾਇਸ਼ ਇੱਥੇ ਹੀ ਹੈ ਜੀ।
ਹੋਸਟਲ 'ਚ ਖਾਣ ਪੀਣ ਦਾ ਪ੍ਰਬੰਧ ਵਧੀਆ ਹੈਗਾ?
ਸਭ ਕੁਛ ਵਧੀਆ ਜੀ, ਇੱਥੇ ਖਾਣਾ ਪੀਣਾ ਵਧੀਆ, ਸਟੱਡੀ ਵਧੀਆ ਕਰਾਉਂਦੇ ਨੇ ਜੀ, ਵਧੀਆ ਗਰਾਊਂਡ ਵਰਕ ਕਰਵਾਉਂਦੇ ਆ ਜੀ।
ਚਲੋ ਵਧੀਆ ਗੱਲ ਆ ਭੈਣੇ।
ਹਾਂਜੀ ਸਰ।
ਕੀ ਕਹਿਣਾ ਚਾਹੋਗੇ ਭੈਣੇ ਜਿਹੜੀਆਂ ਹੋਰ ਕੁੜੀਆਂ ਘਰਾਂ 'ਚ ਐ ਮਨ ਜਾਂ ਸਿੱਟੀ ਬੈਠੀਆਂ ਨੇ ਵੀ ਸਾਡਾ ਕੁਝ ਬਣਨਾ ਨਹੀਂ?
ਵੀ ਐਂ ਤਾਂ ਕੁਛ ਨਹੀਂ ਹੋਣਾ, ਘਰਦਿਆਂ ਨੂੰ ਕਹੋ ਵੀ ਸਾਨੂੰ ਸਪੋਰਟ ਕਰਨ ਹੈ ਨਾ, ਸਾਨੂੰ ਮਤਲਬ ਮਦਦ ਕਰਨ, ਅਸੀਂ ਵੀ ਭਰਤੀ ਦੇਖਣੀ ਹੈ ਸਾਰੇ ਕੁਛ।
ਤੁਸੀਂ ਭੈਣੇ ਕਾਹਦੀ ਭਰਤੀ ਦੇਖਣੀ ਹੈਗੀ?
ਪੰਜਾਬ ਪੁਲਿਸ।
ਲੱਗਦਾ ਵੀ ਹੋ ਜਾਓਗੇ ਭਰਤੀ?
ਹਾਂਜੀ।
ਕਿਵੇਂ ਵਧੀਆ ਪੂਰੇ ਤਰੀਕੇ ਨਾਲ ਸਿਖਾਉਂਦੇ ਹੈਗੇ?
ਹਾਂਜੀ।
ਕੋਈ ਐਦਾਂ ਤਾਂ ਨਹੀਂ ਬਸ ਵੀ ਇੱਥੇ ਆ ਕੇ ਟਾਈਮ ਖਰਾਬ ਕਰਨੀ ਹੈਗਾ? ਕਿੰਨਾ ਟਾਈਮ ਹੋ ਗਿਆ ਇੱਥੇ ਆਇਆ ਨੂੰ?
ਸਰ, ਮੈਨੂੰ ਅਜੇ ਹਫ਼ਤਾ ਹੀ ਹੋਇਆ।
ਹਫ਼ਤੇ ਹੀ ਹੋਇਆ ਸੀ। ਹਫ਼ਤੇ 'ਚ ਜਾਣੀ ਕਿ ਦੇਖ ਲਿਆ ਵੀ ਕਾਮਯਾਬ ਹੋ ਜਾਓਗੇ।
ਹਾਂਜੀ।
ਚਲੋ ਵਧੀਆ ਗੱਲ ਹੈ ਭੈਣੇ। ਤੁਸੀਂ ਭੈਣੇ ਕਿੱਥੋਂ?
ਮੈਂ ਕੁਰਾਲੀ ਤੋਂ ਹਾਂ।
ਇੱਥੇ ਰਹੇ ਸਾ ਜਾਂ ਡੇਲੀ ਅਪ ਡਾਊਨ ਭੈਣੇ?
ਰਿਹਾਇਸ਼ ਹੈ ਜੀ।
ਠੀਕ ਹੈ ਭੈਣੇ, ਵਧੀਆ ਵੀ ਲੱਗਦਾ ਭਰਤੀ ਹੋ ਜਾਓਗੇ?
ਹਾਂਜੀ ਹਾਂਜੀ, ਸਭ ਕੁਛ ਵਧੀਆ ਹੈ।
ਕੀ ਕਹਿਣਾ ਚਾਹੋਗੇ ਜਿਹੜੀਆਂ ਕੁੜੀਆਂ ਭੈਣੇ ਘਰਾਂ 'ਚ ਬੈਠੀਆਂ ਨੇ?
ਮੈਂ ਕਹਿਣਾ ਚਾਹੂੰਗੀ ਕਿ ਹੁਣ ਜਿਹੜੀਆਂ ਲੜਕੀਆਂ ਨੇ ਨਾ, ਤਾਂ ਉਹ ਹਰ ਇੱਕ ਫੀਲਡ ਵਿੱਚ ਅੱਗੇ ਜਾ ਰਹੀਆਂ ਨੇ ਬੋਇਜ਼ ਨਾਲੋਂ, ਤਾਂ ਪੇਰੈਂਟਸ ਨੂੰ ਸਮਝਣਾ ਚਾਹੀਦਾ ਵੀ ਹਾਂ, ਅਸੀਂ ਆਪਣੇ ਬੱਚਿਆਂ ਨੂੰ ਸਪੋਰਟ ਕਰੀਏ ਤਾਂ ਕਿ ਜਿਹੜੀ ਲੜਕੀਆਂ ਨੇ ਉਹ ਹੋਰ ਮਤਲਬ ਅੱਗੇ ਆਉਣ ਅਤੇ ਆਪਣਾ ਮਤਲਬ ਇੰਡੀਆ ਦਾ ਨਾਮ ਵੀ ਰੋਸ਼ਨ ਕਰਨ ਅਤੇ ਆਪਣੀ ਫੈਮਿਲੀ ਦਾ ਵੀ ਨਾਮ ਰੋਸ਼ਨ।
ਬਹੁਤ ਵਧੀਆ ਸੋਚ ਹੈ ਭੈਣੇ, ਪ੍ਰਮਾਤਮਾ ਤੁਹਾਡੀ ਸੋਚ ਨੂੰ ਪੂਰੀ ਕਰੇ। ਤੇ ਬਾਈ ਜੀ, ਤੇ ਤੁਹਾਡੇ ਨਾਲ ਗੱਲਬਾਤ ਕਿਵੇਂ ਕਰੇ ਕੋਈ ਜਿਹਨੇ ਵੀ ਕੋਈ ਕੈਂਪ ਸੰਬੰਧੀ ਜਾਣਕਾਰੀ ਲੈਣੀ ਹੈ?
ਜੇ ਕਿਸੇ ਨੇ ਤਿਆਰੀ ਕਰਨੀ ਹੈ, ਕੈਂਪ 'ਚ ਆਉਣਾ ਗਾ, ਮੈਂ ਉਹਨਾਂ ਨੂੰ ਵੀਡੀਓ ਦੇ ਵਿੱਚ ਨੰਬਰ ਆਪਾਂ ਸ਼ੇਅਰ ਕਰ ਦਾਂਗੇ, ਆਪਾਂ ਨੂੰ ਕਾਲ ਕਰ ਸਕਦੇ ਆ।
ਹਾਂਜੀ।
ਬਰਨਾਲੇ ਆਪਣੀ ਅਕੈਡਮੀ ਆ, ਕਦੋਂ ਵੀ ਕਾਲ ਕਰ ਸਕਦੇ ਆ, ਬਰਨਾਲੇ ਚੱਲਦੀ।
ਤੇ ਵੀਡੀਓ ਸ਼ੇਅਰ ਕਰਕੇ ਜਿਹੜੇ ਵੀ ਨੌਜਵਾਨਾਂ ਨੇ ਯਾਨੀ ਕਿ ਤਿਆਰੀ ਕਰਨੀ ਆ, ਭਰਤੀ ਦੀ ਤਿਆਰੀ ਕਰਨੀ ਹੈਗੀ, ਕੋਈ ਵੀ ਭਰਤੀ ਆ ਬਾਈ ਉਹਨਾਂ ਨੇ ਦੱਸਿਆ ਹੀ ਆ, ਤਾਂ ਸੰਪਰਕ ਕਰ ਸਕਦੇ ਹੋਗੇ। ਬਰਨਾਲਾ ਸ਼ਹਿਰ ਵਿਖੇ ਰਹਿਣ ਦਾ ਪ੍ਰਬੰਧ, ਖਾਣ ਪੀਣ ਦਾ ਪ੍ਰਬੰਧ ਸਾਰਾ ਕੁਝ ਬਾਈ ਉਰੀ ਆਪ ਕਰਨਗੇ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।